Waheguru ji ਕਾ ਖਾਲਸਾ, WAHEGURU JI ਕੀ ਫਤਿਹ। ਤੁਸੀਂ ਕੀ ਸ਼ਬਦ ਸੁਣਿਆ ਹੋਣਾ ਕਦੇ ਪ੍ਰਯਾਗ? ਪ੍ਰਯਾਗ ਦਾ ਮਤਲਬ ਹੁੰਦਾ ਜਿੱਥੇ ਨਦੀਆਂ ਮਿਲਦੀਆਂ ਹੋਣ, ਨਦੀਆਂ ਦਾ ਸੰਗਮ ਹੁੰਦਾ ਹੋਵੇ। ਜਿੱਥੇ ਅਸੀਂ ਇਸ ਟਾਈਮ ਖੜ੍ਹੇ ਹਾਂ, ਇਹ ਹਿੰਦੂ ਧਰਮ ਦਾ, ਸਨਾਤਨ ਧਰਮ ਦਾ ਬਹੁਤ ਮਹਾਨ, ਬਹੁਤ ਵੱਡਾ ਤੀਰਥ ਸਥਾਨ ਆ, ਬਹੁਤ ਵੱਡਾ, ਕਿਉਂਕਿ ਇੱਥੇ ਸੰਗਮ ਹੁੰਦਾ ਨਦੀਆਂ ਦਾ, ਕਿਉਂਕਿ ਨਦੀਆਂ ਦਾ ਬੜਾ ਮਹਾਤਮ ਆ ਸਨਾਤਨ ਧਰਮ ਦੇ ਵਿੱਚ, ਗੰਗਾ ਨਦੀ ਦਾ, ਹੋਰ ਨਦੀਆਂ ਦਾ। ਅਸੀਂ ਇੱਥੇ ਬਹੁਤ ਵੱਡੇ ਤੀਰਥ ਤੇ ਖੜ੍ਹੇ ਹਾਂ ਜਿਹਦਾ ਨਾਮ ਹੈਗਾ ਦੇਵ ਪ੍ਰਯਾਗ। ਦੇਵ ਪ੍ਰਯਾਗ ਕਿਉਂਕਿ ਇੱਥੇ ਦੋ ਨਦੀਆਂ ਦਾ ਸੰਗਮ ਹੁੰਦਾ ਆ। ਇਹ ਆਉਂਦੀ ਜੀ ਭਾਗੀਰਥੀ ਇੱਧਰੋਂ ਆ, ਸਾਡੇ ਪਿੱਛੋਂ ਭਾਗੀਰਥੀ ਆਉਂਦੀ ਆ, ਉਹ ਆਉਂਦੀ ਹੈ ਜੀ ਉੱਧਰੋਂ ਅਲਕਨੰਦਾ। ਅਲਕਨੰਦਾ ਨਦੀ ਉੱਥੋਂ ਆਉਂਦੀ ਹੈ, ਜਿਵੇਂ ਅਸੀਂ ਹੇਮਕੁੰਟ ਸਾਹਿਬ ਜਾ ਰਹੇ ਹਾਂ, ਅਲਕਨੰਦਾ ਉੱਥੋਂ ਸ਼ੁਰੂ ਹੁੰਦੀ ਆ। ਤੇ ਗੰਗਾ ਜੀ, ਗੰਗਾ ਨਦੀ ਦਾ ਬੜਾ ਮਹਾਤਮ ਆ ਸਾਰੇ ਧਰਮਾਂ ਦੇ ਗ੍ਰੰਥਾਂ ਵਿੱਚ, ਹਨਾ। ਇਹ ਜਿਹੜੀ ਗੰਗਾ ਨਦੀ ਜਿਹੜੀ ਸਟਾਰਟ ਹੁੰਦੀ ਆ, ਉਹ ਇੱਥੋਂ ਹੁੰਦੀ ਆ। ਦੇਖੋ, ਦੋ ਨਦੀਆਂ, ਉਧਰ ਆਉਂਦੀ ਆ ਅਲਕਨੰਦਾ, ਇਹ ਭਾਗੀਰਥੀ। ਅਲਕਨੰਦਾ ਤੇ ਭਾਗੀਰਥੀ ਜਿੱਥੇ ਮਿਲਦੀਆਂ ਨੇ, ਉਹਨੂੰ ਕਹਿੰਦੇ ਨੇ ਦੇਵ ਪ੍ਰਯਾਗ। ਦੇਵ ਬੜਾ ਮਹਾਨ ਸ਼ਬਦ ਆ, ਦੇਵਤੇ, ਦੇਵ ਪ੍ਰਯਾਗ, ਪ੍ਰਯਾਗ, ਹਨਾ, ਮਤਲਬ ਕਿ ਜਿੱਥੇ ਦੇਵਤਿਆਂ ਦਾ ਸੰਗਮ, ਭਗਤੀ ਦਾ ਸੰਗਮ, ਸ਼ਕਤੀ ਦਾ ਸੰਗਮ, ਭਗਤੀ, ਸ਼ਕਤੀ, ਤਪੱਸਿਆ, ਇਹ ਚੀਜ਼ਾਂ, ਇਹ ਪਹਾੜੀ ਏਰੀਆ ਇਹ ਮਹਾਰਾਜ ਦਾ। ਆਹ ਦੇਖੋ, ਇਹ ਬਹੁਤ ਵੱਡਾ, ਬਹੁਤ ਮਹਾਨ ਤੀਰਥ ਆ। ਤੇ ਮਤਲਬ ਇਹ ਆ ਵੀ ਦੇਵ ਪ੍ਰਯਾਗ। ਧੰਨਵਾਦ।